ਤੁਸੀਂ ਦੇਖ ਰਹੇ ਹੋ KISAN VEER, ਮੈਂ ਤੁਹਾਡਾ ਆਪਣਾ ਦੋਸਤ ਹਰਪ੍ਰੀਤ ਸਿੰਘ। ਅਸੀਂ ਲੰਬੇ ਸਮੇਂ ਤੋਂ baba gulab singh ji ਦੇ ਜਿਹੜੇ ਦੀਵਾਨ ਹੈ ਲਗਾਤਾਰ ਸੁਣਦੇ ਆ ਰਹੇ ਹਾਂ। baba gulab singh ji ਦੀਆਂ ਜਿਹੜੀਆਂ ਵਿਚਾਰ ਨੇ, ਕਥਾ ਨੇ, ਦੀਵਾਨ ਨੇ, ਉਹ ਸੁਣ ਕੇ ਰੂਹ ਨੂੰ ਬੜਾ ਸਕੂਨ ਮਿਲਦਾ ਹੈ ਅਤੇ ਲੰਬੇ ਸਮੇਂ ਤੋਂ ਅਸੀਂ ਉਹਨਾਂ ਦੇ ਦੀਵਾਨ ਸੁਣਦੇ ਹਾਂ। baba gulab singh ਦੀ ਜਿਹੜੀ ਸੇਵਾ ਵੀ ਸਿੱਖੀ ਪ੍ਰਤੀ ਦੀਵਾਨਾਂ ਦੀ, ਕਥਾ ਵਿਚਾਰ ਦੀ, ਉਹ ਲੰਬੇ ਸਮੇਂ ਤੋਂ ਨਿਭਾ ਰਹੇ ਆ ਅਤੇ ਅਸੀਂ ਵੀ ਉਹਨਾਂ ਦੇ ਵਿਚਾਰ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ baba gulab singh ji ਦੇ ਦੀਵਾਨ ਸਾਨੂੰ ਮਿਲਦੇ ਰਹਿਣ, ਸੁਣਦੇ ਰਹੀਏ ਅਤੇ ਜ਼ਿੰਦਗੀ ਨੂੰ ਇੱਕ ਨਿਵੇਕਲੀ ਤਰ੍ਹਾਂ ਜਿਉਣ ਦਾ ਰਾਹ ਮਿਲੇ, ਤਾਂ ਸਾਡੇ KISAN VEER channel ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲੋ। ਅੱਗੇ ਸੰਗਤਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਦੇ ਵਿੱਚ ਸਿੱਖ ਧਰਮ ਨੂੰ ਹੋਰ ਪ੍ਰਫੁੱਲਤ ਕਰਨ ਲਈ, ਸਿੱਖੀ ਬਾਰੇ ਹੋਰ ਗਿਆਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਪਣਾ ਬਣਦਾ ਹੋਇਆ ਸਹਿਯੋਗ ਜ਼ਰੂਰ ਦਿਓ। ਅਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ baba gulab singh ji ਦੇ ਇਹ ਅਨਮੋਲ ਵਿਚਾਰ ਅਤੇ ਦੀਵਾਨ। ਤੁਸੀਂ ਸਾਡੇ ਨਾਲ ਜੁੜੇ ਰਹੋ। ਆਓ ਆਪਾਂ ਫਿਰ ਸ਼ੁਰੂ ਕਰਦੇ ਹਾਂ।
ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਗੁਰੂ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਮੁਖ ਮੋੜ ਨਾ ਲਵੀਂ, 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 ਮੁਖ ਮੋੜ ਨਾ ਲਵੀਂ,
ਮੁਖ ਮੋੜ ਨਾ ਲਵੀਂ, ਮੁਖ ਮੋੜ ਨਾ ਲਵੀਂ, ਮੋੜ ਨਾ ਲਵੀਂ,
ਮੁਖ ਮੋੜ
ਨਾ ਲਵੀਂ, ਮੁਖ ਮੋੜ ਨਾ ਲਵੀਂ, ਮੋੜ ਨਾ ਲਵੀਂ।
ਨੇੜੇ ਮੰਜ਼ਲਾਂ ਤੇ ਜਾ ਕੇ, ਨੇੜੇ ਮੰਜ਼ਲਾਂ ਤੇ ਜਾ ਕੇ, ਨੇੜੇ ਮੰਜ਼ਲਾਂ ਤੇ ਜਾ ਕੇ, ਨੇੜੇ ਮੰਜ਼ਲਾਂ ਤੇ ਜਾ ਕੇ,
ਦੇ ਜਾ ਕੇ, ਨੇੜੇ ਮੰਜ਼ਿਲਾਂ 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 ਦੇ ਜਾ ਕੇ।
ਮੁਖ ਮੋੜ ਨਾ ਲਵੀਂ ਓਏ, ਨੇੜੇ ਮੰਜ਼ਿਲਾਂ ਦੇ ਜਾ ਕੇ। ਮੁਖ ਮੋੜ ਨਾ ਲਵੀਂ, ਨੇੜੇ ਮੰਜ਼ਿਲਾਂ ਦੇ ਜਾ ਕੇ।
ਨੇੜੇ ਮੰਜ਼ਿਲਾਂ ਦੇ ਜਾ ਕੇ, ਮੁਖ ਮੋੜ ਨਾ ਲਵੀਂ, ਨੇੜੇ ਮੰਜ਼ਿਲਾਂ ਦੇ ਜਾ ਕੇ।
ਮੁਖ ਮੋੜ ਨਾ ਲਵੀਂ,
ਨੇੜੇ ਮੰਜ਼ਿਲਾਂ ਦੇ ਜਾ ਕੇ, ਮੁਖ ਮੋੜ ਨਾ ਲਵੀਂ, ਨੇੜੇ ਮੰਜ਼ਿਲਾਂ ਦੇ ਜਾ ਕੇ।
ਇੱਕ ਰਮਤਾ ਜਿਹਾ ਜੋਗੀ ਮਿਲਿਆ।
ਤਨ ਤੇਰਾ ਆਉਣਾ ਪਿਆਰਿਆ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਵਾਸਤੇ, ਮਨ ਦੀ ਪੂਰਨ ਇਕਾਗਰਤਾ ਵਾਸਤੇ ਸਾਰੇ ਗੱਜ ਵੱਜ ਕੇ ਫਤਿਹ ਦੁਹਰਾਓ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ ਵਾਹਿਗੁਰੂ
ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੇਅੰਤ ਰੱਬ ਰੰਗੀਆਂ ਰੂਹਾਂ, ਬੇਅੰਤ ਪਵਿੱਤਰ ਰੂਹਾਂ ਦੂਰ ਦਰਾਡਿਆਂ ਤੋਂ ਚੱਲ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਸਾਰੀ ਸੰਗਤ ਨੇ ਜੁੜਨ ਦਾ ਯਤਨ ਕੀਤਾ। ਦਾਸ ਤੋਂ ਪਹਿਲਾਂ ਆਪ ਜੀ ਨੇ ਰੱਬ ਰੰਗੀਆਂ ਰੂਹਾਂ ਪਾਸੋਂ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕਾਂ ਅਨੁਸਾਰ ਕੀਰਤਨ ਭਗਤੀ ਵਿੱਚ ਜੁੜਨ ਦਾ ਯਤਨ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਸਾਡੇ ਅਤੀ ਸਤਿਕਾਰਯੋਗ ਮਹਾਪੁਰਸ਼ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਢੱਕੀ ਸਾਹਿਬ ਵਾਲੇ ਮਹਾਪੁਰਸ਼, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬਹੁਤ ਬੰਦਗੀ ਕੀਤੀ, ਬੜਾ ਤਪ ਕੀਤਾ, ਬੜਾ ਸਿਮਰਨ ਕੀਤਾ ਔਰ ਆਪਣੇ ਜੀਵਨ ਵਿੱਚ, ਆਪਣੀ ਜ਼ਿੰਦਗੀ ਵਿੱਚ ਬੜੀਆਂ ਕਠਿਨਾਈਆਂ ਦਾ ਸਾਹਮਣਾ ਕੀਤਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਜਿੱਥੇ ਸ਼ਾਂਤੀ ਦਿਵਸ ਸਾਰੀਆਂ ਸੰਗਤਾਂ ਮਹਾਪੁਰਸ਼ਾਂ ਦਾ ਉਦਮ ਹੈ ਮਨਾ ਰਹੇ ਹਾਂ ਆਪਾਂ, ਉਥੇ ਮਹਾਪੁਰਸ਼ਾਂ ਦਾ ਜਨਮ ਦਿਨ ਵੀ ਹੈ। ਸਾਧ ਸੰਗਤ ਜੀ, ਰੱਬ ਦੇ ਪਿਆਰੇ ਮਹਾਪੁਰਸ਼ ਦਾ ਇਸ ਮਾਤਲੋਕ ਦੀ ਧਰਤੀ ਤੇ ਆਉਣਾ ਵੀ ਧੰਨ ਹੁੰਦਾ ਹੈ। ਰੱਬ ਦੇ ਪਿਆਰੇ ਮਹਾਪੁਰਸ਼ ਦਾ ਜਾਣਾ ਵੀ ਧੰਨ ਹੁੰਦਾ ਹੈ। ਰੱਬ ਦੇ ਪਿਆਰੇ ਮਹਾਪੁਰਸ਼ ਦਾ ਰਹਿਣਾ ਵੀ ਧੰਨ ਹੁੰਦਾ ਹੈ। ਜਦੋਂ ਮਾਤਲੋਕ ਦੀ ਧਰਤੀ ਤੇ ਸਾਡੇ ਵਰਗੇ ਜੀਵ ਇੱਥੇ ਆਉਂਦੇ ਨੇ ਨਾ, ਸਾਡੇ ਵਰਗਿਆਂ ਤੇ ਜਦੋਂ ਮਾਇਆ ਪੈ ਜਾਂਦੀ ਜਾਂ ਆਪਾਂ ਸੰਸਾਰ ਵਿੱਚ ਉਲਝ ਜਾਂਦੇ ਆ, ਫਿਰ ਵਾਹਿਗੁਰੂ ਆਪਣੇ ਪਿਆਰਿਆਂ ਨੂੰ ਥਾਪੜਾ ਦੇ ਕੇ ਭੇਜਦਾ ਹੈ। ਫਿਰ ਮਹਾਪੁਰਸ਼ ਬਾਬਾ ਦਰਸ਼ਨ ਸਿੰਘ ਜੀ ਖਾਲਸਾ, ਜਿੱਦਾਂ ਇਹਨਾਂ ਨੇ ਇਸ ਅਸਥਾਨ ਤੇ ਰਹਿ ਕੇ ਬਚਪਨ ਤੋਂ ਲੈ ਕੇ ਹੁਣ ਤੱਕ ਬੰਦਗੀ ਕੀਤੀ, ਸਿਮਰਨ ਕੀਤਾ, ਭਜਨ ਕੀਤਾ ਹੈ, ਪਹਿਲਾਂ ਆਪ ਪਰਮੇਸ਼ਰ ਦੇ ਦਰਸ਼ਨ ਕਰਦੇ ਨੇ। ਸਮਝਾ ਕਿਸੇ ਨੂੰ ਹੋ ਸਕਦਾ ਜਿਹਨੇ ਆਪ, ਜੇ ਕੋਈ 2-4 ਘੰਟੇ ਬਹਿਣ ਜਾਣਦਾ ਹੈ, ਪਹਿਲਾਂ ਆਪ ਵਾਹਿਗੁਰੂ ਦੀ ਇਬਾਦਤ ਵਿੱਚ ਬੈਠੇਗਾ, ਫੇਰ ਕਿਸੇ ਨੂੰ ਕਹਿ ਸਕਦਾ ਹੈ। ਜਿੱਦਾਂ ਹੁਣ ਤੁਸੀਂ ਸਾਰੀਆਂ ਸੰਗਤਾਂ ਵੇਖੋ, ਜਦੋਂ ਮਹਾਪੁਰਸ਼ ਚੌਂਕੜਾ ਲਾ ਕੇ ਭਗਤੀ ਕਰਦਾ, ਬੰਦਗੀ ਕਰਦਾ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ,
ਭੁੱਲਾਂ ਬਖਸ਼ੋ ਮੇਰੀਆਂ। ਰਾਜ ਨਾ ਤੇਰੇ ਦਰ ਤੇ ਆਇਆ, ਭੁੱਲਾਂ ਭੁੱਲਾਂ ਬਖਸ਼ੋ
ਮੇਰੀਆਂ,
ਭੁੱਲਾਂ ਬਖਸ਼ੋ ਮੇਰੀਆਂ ਜੀ, ਭੁੱਲਾਂ
ਬਖਸ਼ੋ ਮੇਰੀਆਂ।
ਐਸੇ ਰੱਬ ਦੇ ਪਿਆਰੇ ਮਹਾਪੁਰਸ਼ਾਂ ਦੇ ਦਰਸ਼ਨ ਦੀਦਾਰ ਸਾਨੂੰ ਹੁੰਦੇ ਰਹਿਣ। ਬੇਅੰਤ ਸੰਗਤਾਂ ਨੇ ਮਹਾਪੁਰਸ਼ਾਂ ਦੇ ਪਿਆਰ ਵਿੱਚ ਹਾਜ਼ਰੀਆਂ ਭਰੀਆਂ ਤੇ ਭਰ ਰਹੇ ਨੇ। ਬੇਅੰਤ ਰੱਬ ਦੇ ਪਿਆਰੇ ਮਹਾਪੁਰਸ਼ ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼ ਕਿੱਡੀ ਦੂਰੋਂ ਦਰਸ਼ਨ ਕਰਨ ਵਾਸਤੇ ਆਏ ਨੇ। ਸਤਿਕਾਰਯੋਗ ਬਾਬਾ ਸੁਰਿੰਦਰਪਾਲ ਸਿੰਘ ਸੋਢੀ ਸਾਹਿਬ ਮੋਰਿੰਡੇ ਵਾਲੇ, ਬਾਬਾ ਦਰਸ਼ਨ ਸਿੰਘ ਜੀ ਮੁੱਲੇਪੁਰ ਵਾਲੇ, ਬਾਬਾ ਮਾਨ ਸਿੰਘ ਜੀ, ਕੈਸੀਆਂ ਕੈਸੀਆਂ ਰੂਹਾਂ। ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਪੋਲੋ ਮਾਜਰੇ ਵਾਲੇ ਮਹਾਂਪੁਰਸ਼ ਬੜੇ ਪ੍ਰੇਮ ਵਿੱਚ, ਬੜੇ ਪਿਆਰ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸਾਰੇ ਸਤਪੁਰਸ਼ਾਂ ਨੂੰ, ਮਹਾਂਪੁਰਸ਼ਾਂ ਨੂੰ, ਇਹ ਸਾਰੀ ਸਾਧੂਆਂ ਦੀ ਫੁਲਵਾੜੀ ਨੂੰ ਪ੍ਰੇਰ ਕੇ ਲਿਆਏ ਨੇ। ਸਤਿਕਾਰਯੋਗ ਬਾਬਾ ਲਖਵੀਰ ਸਿੰਘ ਜੀ ਸੰਤ ਰੇਣ ਜੀ, ਮਹਾਂਪੁਰਸ਼ਾਂ ਦੀ 12 ਸਾਲ ਰਹਿ ਕੇ ਇਹਨਾਂ ਨੇ ਸੰਗਤ ਕੀਤੀ ਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਜ਼ਿੰਦਗੀ ਵਿੱਚ ਜਦੋਂ ਕੋਈ ਰੱਬ ਦਾ ਪਿਆਰਾ ਮਹਾਂਪੁਰਸ਼ ਮਿਲੇ ਤੇ ਸਾਧ ਸੰਗਤ ਜੀ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਸੰਗਤ ਕਰਨੀ ਚਾਹੀਦੀ। ਜ਼ਿੰਦਗੀ ਵਿੱਚ ਰੱਬ ਦਾ ਪਿਆਰਾ ਮਹਾਂਪੁਰਸ਼ ਛੇਤੀ ਗੱਲ ਮਿਲਦਾ ਨਹੀਂ, ਜੇ ਮਿਲ ਜੇ ਆਪਣਾ ਭੇਤ ਹੀ ਨਹੀਂ ਦਿੰਦਾ, ਲੋਕੀ ਬੁੱਝਦੇ ਰਹਿ ਜਾਂਦੇ ਨੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ, ਐਸੇ ਰੱਬ ਦੇ ਪਿਆਰੇ ਮਹਾਂਪੁਰਸ਼ਾਂ ਤੋਂ, ਐਸੇ ਰੱਬ ਦੇ ਪਿਆਰੇ ਸਤਪੁਰਸ਼ਾਂ ਤੋਂ ਲਾਹਾ ਲੈਣ ਦਾ ਯਤਨ ਕਰੀਦਾ ਹੁੰਦਾ ਹੈ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਤਕਦੀਰ ਦਾ ਤੇ ਫਕੀਰ ਦਾ ਕੁਛ ਨਹੀਂ ਪਤਾ ਹੁੰਦਾ, ਜਾਂਦਾ ਜਾਂਦਾ ਕੀ ਦੇ ਜੇ। ਇਹ ਤਾਂ ਦੋਵੇਂ ਹੱਥ ਜੋੜ ਕੇ ਬਸ ਦੁਆਵਾਂ ਮੰਗੀ ਦੀਆਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ। ਬਾਬਾ ਲਖਵੀਰ ਸਿੰਘ ਜੀ ਨੇ ਮੈਨੂੰ ਕਿਹਾ ਤੁਸੀਂ ਹਾਜ਼ਰੀ ਭਰਨੀ, ਉੱਥੇ ਆਇਓ ਜ਼ਰੂਰ। ਮੈਂ ਕਿਹਾ ਕਿਉਂ ਨਹੀਂ? ਇਹ ਕਹਿੰਦੇ ਆ ਜਾਓਗੇ ਤੁਸੀਂ? ਮੈਂ ਬਾਹਰ ਸੀ ਥੋੜਾ ਜਿਹਾ, ਵਿਦੇਸ਼ ਗਿਆ ਸੀ। ਤੇ ਮੈਂ ਕਿਹਾ ਨਹੀਂ, ਕਿਉਂਕਿ ਸਾਡੇ ਜਿਹੜੇ ਪ੍ਰਚਾਰਕ ਨੇ, ਭਾਵੇਂ ਕੋਈ ਪ੍ਰਚਾਰਕ ਹੈ, ਬਾਬਾ ਦਰਸ਼ਨ ਸਿੰਘ ਜੀ ਖਾਲਸਾ ਢੱਕੀ ਸਾਹਿਬ ਵਾਲਿਆਂ ਨੇ ਕਿੰਨਾ ਪ੍ਰਚਾਰ ਕੀਤਾ। ਤੁਸੀਂ ਵੇਖਦੇ ਸੁਣਦੇ ਆਏ ਹੋ ਵੀ ਹੈਲੀਕਾਪਟਰ ਵੀ ਉਦੋਂ ਇਹਨਾਂ ਨੇ ਰੱਖੇ, ਉਹ ਵੀ ਵਰਤੇ। ਇੱਕ ਦਿਨ ਚ ਕਿੰਨੇ ਕਿੰਨੇ ਅੰਮ੍ਰਿਤ ਸੰਚਾਰ। ਉਹ ਭਾਵੇਂ ਮਹਾਂਪੁਰਸ਼ ਇਹ ਨੇ, ਭਾਵੇਂ ਗਿਆਨੀ ਪਿੰਦਰਪਾਲ ਸਿੰਘ ਹੋਣੀ ਨੇ, ਭਾਵੇਂ ਗਿਆਨੀ ਜਸਵੰਤ ਸਿੰਘ ਜੀ ਨੇ, ਭਾਵੇਂ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ ਨੇ, ਜਿਨ੍ਹਾਂ ਜਿਨ੍ਹਾਂ ਪ੍ਰਚਾਰਕਾਂ, ਜਿਨ੍ਹਾਂ ਜਿਨ੍ਹਾਂ ਪੰਥ ਦਰਦੀਆਂ ਨੇ ਆਪਣੀ ਕੌਮ ਵਾਸਤੇ ਆਪਣੇ ਪ੍ਰਚਾਰ ਰਾਹੀਂ ਇਸ ਕੌਮ ਵਿੱਚ ਹਿੱਸਾ ਪਾਇਆ, ਉਹ ਸਾਰੇ ਸਤਿਕਾਰਯੋਗ ਨੇ। ਉਹਨਾਂ ਨੂੰ ਸਾਰਿਆਂ ਨੂੰ ਸਿਜਦਾ ਹੈ, ਉਹਨਾਂ ਸਾਰਿਆਂ ਨੂੰ ਸਲਾਮ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਐਸ ਗੱਜ ਵੱਜ ਕੇ ਕੋਈ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਨਾਲ ਬੋਲਿਓ ਤੇ ਸਾਰੇ ਭਾਈ। ਮਹਾਂਪੁਰਸ਼ ਬਾਬਾ ਜਗਸੀਰ ਸਿੰਘ ਜੀ, ਉਹਨਾਂ ਲਿਖੀ ਸੀ ਧਾਰਨਾ, ਕਹਿੰਦੇ ਪੜ੍ਹਿਓ ਜ਼ਰੂਰ। ਉਹ ਰੱਬ ਦੇ ਫਕਰਾਂ ਦੇ ਚੋਜ ਸਮਝ ਨਹੀਂ ਆਉਂਦੇ, ਰੱਬ ਦੇ ਫਕਰਾਂ ਦੇ ਚੋਜ ਸਮਝ ਨਾ ਆਉਂਦੇ,
ਰੱਬ ਦੇ ਫਕਰਾਂ ਦੇ ਚੋਜ ਸਮਝ ਨਾ ਆਉਂਦੇ, ਰੱਬ ਦੇ ਫਕਰਾਂ ਦੇ
ਚੋਜ ਸਮਝ ਨਾ ਆਉਂਦੇ,
ਰੱਬ ਦੇ ਫਕਰਾਂ ਦੇ ਚੋਜ ਸਮਝ ਨਹੀਂ ਆਉਂਦੇ, ਰੱਬ ਦੀਆਂ ਫਕਰਾਂ ਦੇ ਚੋਰ ਸਮਝ ਨਹੀਂ ਆਉਂਦੇ।
ਜੀ ਖਾਲੀ ਬੋਝਿਆਂ ਚੋਂ, ਉਹ ਖਾਲੀ ਬੋਝਿਆਂ ਚੋਂ ਕੱਢ ਕੱਢ ਲਾਲ ਫੜਾਉਂਦੇ। ਖਾਲੀ ਬੋਝਿਆਂ ਚੋਂ ਕੱਢ ਕੱਢ ਲਾਲ ਫੜਾਉਂਦੇ।
ਖਾਲੀ ਬੋਝਿਆਂ ਚੋਂ ਕੱਢ ਕੱਢ ਲਾਲ ਫੜਾਉਂਦੇ। ਖਾਲੀ ਬੋਝਿਆਂ ਚੋਂ
ਕੱਢ ਕੱਢ ਲਾਲ ਫੜਾਉਂਦੇ।
ਖਾਲੀ ਬੋਝਿਆਂ ਚੋਂ ਕੱਢ ਕੱਢ ਲਾਲ ਫੜਾਉਂਦੇ। ਖਾਲੀ ਬੋਝਿਆਂ ਚੋਂ ਕੱਢ ਕੱਢ ਲਾਲ ਫੜਾਉਂਦੇ।
ਮਹਾਪੁਰਸ਼ਾਂ ਦੇ ਪ੍ਰੇਮ ਵਿੱਚ ਇੱਕ ਧਾਰਨਾ ਪੜ੍ਹ ਲਈਏ। 20 ਕੁ ਮਿੰਟ ਦਾ ਸਮਾਂ ਗੁਰਮੁਖਾਂ ਨੇ ਅਨਾਉਂਸ ਕੀਤਾ ਸੀ, ਕਿਉਂਕਿ ਵੇਖੋ ਇਹ ਜ਼ਰੂਰੀ ਨਹੀਂ ਹੁੰਦਾ ਵੀ ਜਦੋਂ ਆਪਾਂ ਆਏ ਆ ਕਿਸੇ ਮਹਾਪੁਰਸ਼ ਕੋਲ ਵੀ ਕੀਰਤਨ ਹੀ ਕਰਨਾ। ਇੱਥੇ ਤਾਂ ਹਾਜ਼ਰੀ ਭਰਨ ਵਾਸਤੇ ਆਏ ਆ। ਬਾਬਾ ਲਖਵੀਰ ਸਿੰਘ ਜੀ ਕਹਿੰਦੇ ਭਰਿਓ ਹਾਜ਼ਰੀ ਜ਼ਰੂਰ। ਬਾਬਾ ਜੀ ਵੀ ਕਹਿੰਦੇ ਕਦੇ ਖੁੱਲ੍ਹਾ ਸਮਾਂ ਕੱਢ ਕੇ ਆਇਓ, ਸੁਣਾਂਗੇ ਕੀਰਤਨ। ਪਰ ਇਹ ਹੁੰਦਾ ਵੀ ਫਿਰ ਵੀ ਸਮਾਂ ਕਿੰਨਾ ਕੁ ਸੰਕੋਚਾਂਗੇ। ਤੇ ਆਖਰੀ ਧਾਰਨਾ ਪੜ੍ਹਿਓ ਬਾਬਾ ਜੀ ਦੇ ਪਿਆਰ 'ਚ, ਫਿਰ ਕਰੀਏ ਸਮਾਪਤੀ। ਕਿਤੇ 6 ਮਹੀਨੇ ਉਸ ਭੋਰੇ 'ਚ, 40 ਦਿਨ ਉਸ ਛੱਪਰੀ 'ਚ, ਉਹ ਜਦੋਂ ਕਿਸ਼ਤੀ 'ਚ ਬਹਿ ਕੇ ਕੀਰਤਨ ਕਰਦੇ ਨੇ, ਕੈਸਾ ਅਲੌਕਿਕ ਨਜ਼ਾਰਾ ਹੁੰਦਾ, ਉਹ ਵੀ ਵੇਖਣ ਵਾਲਾ ਹੁੰਦਾ। ਆਹੀ ਲਾਈਨਾਂ ਯਾਦ ਆਉਂਦੀਆਂ ਨੇ ਇੱਥੇ ਆ ਕੇ। ਤੇਰੀ ਫਕਰਾ ਫਕੀਰੀ ਐਸੀ ਵੇਖ ਕੇ, ਤੇਰੀ ਫਕਰਾ ਫਕੀਰੀ ਐਸੀ ਵੇਖ ਕੇ, ਉਹ ਰੱਬ ਵੀ ਨਿਹਾਲ ਹੋ ਗਿਆ। ਤੇਰੀ ਫਕਰਾ ਫਕੀਰੀ ਐਸੀ ਵੇਖ ਕੇ, ਰੱਬ ਵੀ ਨਿਹਾਲ ਹੋ ਗਿਆ।
ਤੇਰੀ ਫਕਰਾ ਫਕੀਰੀ ਐਸੀ ਵੇਖ ਕੇ, ਰੱਬ ਵੀ ਨਿਹਾਲ ਹੋ ਗਿਆ। ਫਕੀਰੀ ਐਸੀ ਵੇਖ ਕੇ, ਰੱਬ ਵੀ ਨਿਹਾਲ ਹੋ ਗਿਆ।
ਤੇਰੀ ਫਕਰਾ
ਫਕੀਰੀ ਐਸੀ ਵੇਖ, ਰੱਬ ਵੀ ਨਿਹਾਲ ਹੋ ਗਿਆ। ਤੇਰੀ ਫਕਰਾ ਫਕੀਰੀ ਐਸੀ ਵੇਖ, ਰੱਬ ਵੀ ਨਿਹਾਲ ਹੋ ਗਿਆ।
ਪਿਆਰੇ ਜੀ, ਰੱਬ ਵੀ ਨਿਹਾਲ ਹੋ ਗਿਆ। ਪਿਆਰੇ ਜੀ, ਰੱਬ ਵੀ ਨਿਹਾਲ।
ਹੋ ਗਿਆ
ਪਿਆਰ ਜੀ, ਰੱਬ ਵੀ ਨਿਹਾਲ ਹੋ।
ਖਿਮਾ ਦਾ ਜਾਚਕ ਏ, ਕੀਰਤਨ ਕਰਦਿਆਂ ਕੋਲੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਹੋਣੀਆਂ ਸੁਭਾਵਿਕ ਹਨ। ਗੁਰੂ ਕੀ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਲੈਣ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਗੱਜ ਵੱਜ ਕੇ ਹਾਜ਼ਰੀਆਂ ਭਰੋ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ
ਖਾਲਸਾ, ਕੀ ਫਤਿਹ।
ਤੁਸੀਂ ਭਾਈ ਸਰਬਜੀਤ ਸਿੰਘ ਜੀ ਦੇ ਵਿਚਾਰ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹੋ ਜਿਹੇ ਵਿਚਾਰ ਸੁਣਨ ਦੇ ਲਈ ਸਾਡੇ ਅੰਮ੍ਰਿਤ ਪੰਜਾਬੀ ਗੁਰਬਾਣੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਗੁਰਬਾਣੀ ਇੱਕ ਅਜਿਹੀ ਚੀਜ਼ ਹੈ, ਕਹਿੰਦੇ ਵੀ ਸੱਚੇ ਮਨੋਂ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਕਹਿੰਦੇ ਬਿਰਥੀ ਨਾ ਜਾਏ ਜਨ ਕੀ ਅਰਦਾਸ। ਜਿਹੜਾ ਇਨਸਾਨ ਸੱਚੇ ਮਨ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ, ਉਹਦੀ ਅਰਦਾਸ ਕਦੇ ਵਿਅਰਥ ਹੀ ਨਹੀਂ ਜਾਂਦੀ, ਉਹਦੀ ਅਰਦਾਸ ਨੂੰ ਗੁਰੂ ਸਾਹਿਬ ਸੁਣਦੇ ਆ। ਤੇ ਤੁਸੀਂ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਆਪਣੇ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਮਿਲਦੇ ਆਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।